ਉਹ ਸੁਖਬੀਰ ਸਿਆਂ, ਮਾਫੀਆਂ ਅਣਜਾਣ ਪੁਣੇ 'ਚ ਕੀਤੀਆਂ ਗਲਤੀਆਂ ਦੀਆਂ ਹੁੰਦੀਆਂ ਨੇ। ਜੇ ਅਣਜਾਣੇ ਦੇ ਵਿੱਚ ਗਲਤੀ ਹੋ ਜੇ, ਕੌਮਾਂ ਮਾਫ ਵੀ ਕਰਦੀਆਂ ਆਈਆਂ ਨੇ, ਸੰਗਤ ਵੱਡੀ ਹੁੰਦੀ ਹੈ, ਲੋਕ ਵੱਡੇ ਹੁੰਦੇ ਨੇ, ਮਾਫ ਕਰਦੇ ਆਏ ਨੇ। ਪਰ ਜੇ ਜਾਣਬੁੱਝ ਕੇ, ਮਿੱਥ ਕੇ ਸਾਜ਼ਿਸ਼ਾਂ ਕੀਤੀਆਂ ਹੋਣ, ਪਿੱਠਾਂ 'ਚ ਛੁਰੇ ਮਾਰੇ ਹੋਣ, ਖੰਜਰ ਮਾਰੇ ਹੋਣ, ਗਦਾਰੀਆਂ ਕੀਤੀਆਂ ਹੋਣ ਆਪਣੇ ਲੋਕਾਂ ਨਾਲ, ਆਪਣੀ ਧਰਤੀ ਨਾਲ, ਆਪਣੇ ਪੰਥ ਤੇ ਆਪਣੇ ਕੌਮ ਨਾਲ, ਉਹਦੀਆਂ ਮਾਫੀਆਂ ਨਹੀਂ ਸੱਜਣਾ, ਉਹਦੀਆਂ ਸਜ਼ਾਵਾਂ ਮਿਲਦੀਆਂ। ਆਪਣੇ 40-45 ਸਾਲਾਂ ਦੌਰਾਨ ਜੋ ਤੂੰ ਕੀਤਾ, ਜੋ ਤੇਰੇ ਪਰਿਵਾਰ ਨੇ ਕੀਤਾ, ਤੈਨੂੰ ਕੋਈ ਪਛਤਾਵਾ ਨਹੀਂ। ਸਿਰਫ ਤੇ ਸਿਰਫ ਆ ਵੋਟਾਂ ਨੇੜੇ ਆਉਂਦੀਆਂ ਦੇਖ ਕੇ 24 ਵਾਲੀਆਂ, ਹੁਣ ਆਹ ਤੂੰ ਡਰਾਮਾ ਖੇਡ ਰਿਹਾ। ਤੇ ਆਪ ਹੀ ਅਰਦਾਸ ਕਰਦੇ ਆ ਕਿ ਜਿਹੜੇ ਸਿਆਸਤਾਂ ਕਰਦੇ ਉਹਨਾਂ ਦਾ ਕੱਖ ਨਾ ਰਵੇ, ਰਹਿਣਾ ਨਹੀਂ ਬਾਦਲ ਸਿਆਂ। ਤਾਂ ਸਭ ਤੋਂ ਪਹਿਲਾਂ ਬੀਬੀ ਖਾਲੜਾ, ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਦੀ ਧਰਮ ਪਤਨੀ ਬੀਬੀ ਖਾਲੜਾ ਬਾਦਲ ਸਾਹਿਬ ਕੋਲ ਜਾਂਦੀ ਹੈ ਕਿ ਬਾਦਲ ਸਾਹਿਬ, ਤੁਸੀਂ ਵਾਅਦਾ ਕੀਤਾ ਸੀਗਾ ਜਿਹੜੇ ਵੀ ਝੂਠੇ ਮੁਕਾਬਲਿਆਂ ਦੇ ਵਿੱਚ ਜਿਹੜੇ ਬੰਦੇ ਮਾਰੇ ਆ, ਨੌਜਵਾਨ ਮਾਰੇ ਆ, ਬਲਾਤਕਾਰ ਹੋਏ ਆ ਕੁੜੀਆਂ ਦੇ, ਸਾਡੀਆਂ ਬੀਬੀਆਂ ਦੇ, ਇੱਜ਼ਤਾਂ ਲੁੱਟੀਆਂ ਗਈਆਂ ਨੇ, ਜਵਾਕ ਤੱਕ ਮਾਰੇ ਨੇ ਉਹਨਾਂ ਝੂਠੇ ਪੁਲਿਸ ਮੁਕਾਬਲਿਆਂ 'ਚ, ਉਹਦਾ ਇਨਸਾਫ। ਚਲੋ ਹੁਣ ਆਪਣੀ ਸਰਕਾਰ ਬਣ ਗਈ, ਆਪਾਂ ਲਿਆਈਏ ਬੰਦੇ ਸਾਹਮਣੇ। ਤਾਂ ਉੱਥੇ ਬਾਦਲ ਸਾਹਿਬ ਦਾ ਇੱਕ ਬਿਆਨ ਹੁੰਦਾ, ਧਿਆਨ ਨਾਲ ਸੁਣਿਓ। ਕਹਿੰਦਾ, ਬੀਬਾ ਜੀ, ਪਿਛਲੀਆਂ ਗੱਲਾਂ ਭੁੱਲ ਭੁਲਾ ਕੇ ਹੁਣ ਆਪਾਂ ਅੱਗੇ ਵਧਣ ਦਾ ਵੇਲਾ ਹੈ, ਛੱਡ ਦਿਓ ਪਿਛਲੀਆਂ ਗੱਲਾਂ। ਇਹ ਸਭ ਤੋਂ ਪਹਿਲਾਂ 97 ਦੇ ਵਿੱਚ ਇਹ ਬਾਦਲ ਸਾਹਿਬ ਬੀਬੀ ਖਾਲੜਾ ਨੂੰ ਕਹਿੰਦੇ ਆ। ਬੀਬੀ ਖਾਲੜਾ ਸੱਜਣੋਂ ਹਲੇ ਜਿਉਂਦੇ ਹੀ ਬੈਠੇ ਆ, ਜਾ ਕੇ ਪੁੱਛ ਸਕਦੇ ਆ ਵੀ ਕੀ ਬਾਦਲ ਸਾਹਿਬ ਨੇ ਉਦੋਂ ਸੁਖਬੀਰ ਸਿੰਘ ਦੇ ਪਿਤਾ ਨੇ ਬੀਬੀ ਖਾਲੜਾ ਨੂੰ ਜਵਾਬ ਦਿੱਤਾ ਸੀ। ਉਹ ਪਰਮਰਾਜ ਉਮਰਾ ਨੰਗਲ ਤੇ ਉਹ ਸੁਮੇਧ ਸੈਣੀ ਤੇ ਉਹੀ ਬਾਦਲ ਲਾਣਾ ਜਿਹੜਾ ਉਹਨਾਂ ਨੂੰ ਕਲੀਨ ਚਿੱਟਾਂ ਦਿੰਦਾ ਰਿਹਾ ਤੇ ਮੁੜ ਕੇ ਵੱਡੇ ਵੱਡੇ ਅਹੁਦਿਆਂ ਤੇ ਬਿਠਾਉਂਦਾ ਰਿਹਾ। ਹੁਣ ਤੁਸੀਂ ਆਪੇ ਸਮਝ ਲਓ, ਕਹਾਣੀ ਤੁਹਾਡੇ ਸਾਰੀ ਸਮਝ ਪੈ ਜਾਣੀ ਤੁਹਾਨੂੰ। ਮੈਂ ਸਾਰੇ ਲਿੰਕ ਜਿਹੜੇ ਜੋੜਤੇ ਆ, ਕੜੀ ਨਾਲ ਕੜੀ ਜੋੜਤੀ ਵੀ ਕੌਣ ਪਰਮਰਾਜ ਉਮਰਾ ਨੰਗਲ ਜਿਹੜਾ ਪਹਿਲਾ ਝੂਠਾ ਪੁਲਿਸ ਮੁਕਾਬਲਾ ਕਰਦਾ, ਫਿਰ ਆ ਕੇ ਉਹ 15 ਦੇ ਵਿੱਚ ਬਹਿਬਲ ਕਲਾਂ ਦੇ ਵਿੱਚ ਗੋਲੀ ਚਲਾਉਂਦਾ, ਤੇ ਕੌਣ ਸੁਮੇਧ ਸੈਣੀ ਹੈ ਜਿਹੜਾ ਆ ਕੇ ਡੀਜੀਪੀ ਲੱਗਦਾ, 13 ਦੇ ਵਿੱਚ ਉਹਨੂੰ ਕਲੀਨ ਚਿੱਟ ਦਿੰਦਾ ਤੇ 15 ਦੇ ਵਿੱਚ ਵੀ ਉਹੀ ਡੀਜੀਪੀ ਸੈਣੀ ਹੁੰਦਾ। ਇਹ ਸਾਰੀ ਤੁਹਾਨੂੰ ਗੇਮ ਸਮਝ ਆਈ ਨਹੀਂ ਵੀ ਕਿਵੇਂ ਕਿਵੇਂ ਪੰਜਾਬ ਦੇ ਨਾਲ ਗਦਾਰੀਆਂ ਜਿਹੜੀਆਂ ਉਹ ਬਾਦਲ ਪਰਿਵਾਰ ਨੇ ਕੀਤੀਆਂ। ਜਿੰਨੇ ਵੀ ਰਾਜਾਂ ਦੇ ਹੱਕ ਖੋਹੇ ਗਏ ਨੇ, ਅਧਿਕਾਰ ਖੋਹੇ ਗਏ ਨੇ, ਹਰ ਉਸ ਫੈਸਲੇ ਦੇ ਉੱਤੇ ਜਿਹੜੀ ਮੋਹਰ ਲਾਉਣ ਵਾਲਾ ਉਹ ਕੌਣ ਸੀ? ਉਹ ਬਾਦਲ ਲਾਣਾ ਸੀ। ਆ ਕਹਿੰਦਾ ਸੀ ਨਾ ਕਿ ਵਿਹਲੜ ਨੇ ਜੀ, ਧਰਨਿਆਂ ਤੇ ਬਹਿ ਜਾਂਦੇ ਆ ਕਿ ਜਿਨ੍ਹਾਂ ਨੂੰ ਕੋਈ ਘਰੇ ਕੰਮ ਨਹੀਂ। ਆਈ ਸੁਖਬੀਰ ਕਹਿੰਦਾ ਹੁੰਦਾ ਸੀ ਕਿ ਜਿਨ੍ਹਾਂ ਨੂੰ ਕੋਈ ਘਰੇ ਕੰਮ ਨਹੀਂ, ਇਹ ਵਿਹਲੜ ਲੋਕ ਨੇ, ਇਹ ਧਰਨਿਆਂ ਤੇ ਆ ਜਾਂਦੇ ਆ। ਤੇ ਇਹੀ ਉਹ ਜੁੰਡਲੀ ਹੈ, ਆ ਤਿੰਨੇ ਸਹੁਰਾ ਵੀ, ਘਰ ਵਾਲੀ ਵੀ, ਪੁੱਤ ਵੀ, ਸਾਰੇ ਬੋਲੀ ਜਾਂਦੇ ਆ ਨਾ।
ਤਿੰਨੇ ਬੈਠੇ ਆ ਪਰਿਵਾਰ ਦੇ ਮੈਂਬਰ। ਇਹ ਉਹੀ ਕਾਲੇ ਕਾਨੂੰਨ ਜਿਹੜੇ 700-750 ਬੰਦਾ ਮਰਵਾ ਕੇ ਸਾਲ ਭਰ 12-13 ਮਹੀਨੇ ਬਹਿ ਕੇ ਪੰਜਾਬ ਹਰਿਆਣਾ ਦੇ ਬਾਕੀ ਸੂਬੇ ਰਲ ਕੇ ਨਾਲ ਜਿਹੜੇ ਕਾਲੇ ਕਾਨੂੰਨ ਰੱਦ ਕਰਾ ਕੇ ਉਹਨਾਂ ਦੇ ਹੱਕ 'ਚ ਬੋਲੇ ਸੀ। ਕਿਵੇਂ ਇਹਨਾਂ ਨੇ ਢਾਬਿਆਂ ਤੇ ਕਬਜ਼ੇ ਕੀਤੇ, ਕਿਵੇਂ ਹੋਟਲਾਂ ਤੇ ਕਬਜ਼ੇ ਕੀਤੇ, ਕਿਵੇਂ ਇਹਨਾਂ ਨੇ ਟਰਾਂਸਪੋਰਟਾਂ ਤੇ ਕਬਜ਼ੇ ਕੀਤੇ, ਬੱਸਾਂ ਜਿਹੜੀਆਂ ਇਹਨਾਂ ਨੇ ਪਰਮਿਟ ਖੋਹੇ ਲੋਕਾਂ ਤੋਂ, ਗਰੀਬਾਂ ਤੋਂ, ਇੱਕ ਬੱਸ ਅੱਗੇ ਪਾ ਲਈ, ਇੱਕ ਮੂਹਰੇ ਪਾ ਲਈ, ਇੱਕ ਮਗਰ ਪਾ ਲਈ, ਉਹ ਖਾਲੀ ਖੜਕਦੀ ਗਈ, ਆ ਕੇ ਇਹਨਾਂ ਨੂੰ ਵੇਚ ਗਿਆ। ਲੋਕਾਂ ਨੂੰ ਕਿਵੇਂ ਜਲੀਲ ਕੀਤਾ, ਕਿਵੇਂ ਝੂਠੇ ਮੁਕੱਦਮੇ ਲੋਕਾਂ ਦੇ ਦਰਜ ਕਰਾਏ। ਅਨੇਕਾਂ ਹੀ ਉਦਾਹਰਨਾਂ ਨੇ ਹਰ ਹਲਕੇ ਦੀਆਂ ਇਹਨਾਂ ਲੀਡਰਾਂ ਦੁਆਰਾ, ਕਿਵੇਂ ਕਿਸੇ ਨੂੰ ਸਰੋਪਾ ਦੇਣ ਵੀ ਆ ਜਾ ਜਾਂ ਸਰੋਪਾ ਲੈ ਲਾ ਤੇ ਨਹੀਂ ਪਰਚਾ ਤਿਆਰ ਪਿਆ, ਕਿਵੇਂ ਲੋਕਾਂ ਦੀਆਂ ਰਾਤਾਂ ਹਵਾਲਾਤਾਂ 'ਚ ਕਟਾਈਆਂ ਕਹਿ ਕੇ ਥਾਣੇਦਾਰਾਂ ਨੂੰ, ਕਿਵੇਂ ਇਹਦਾ ਕਹਿੰਦਾ ਦੁਬਾਰੇ ਸਮਾਂ ਦਿਓ, ਆਉਣ ਦਿਓ ਸਾਨੂੰ, ਅਸੀਂ ਦੁਬਾਰਾ ਫੇਰ ਰੰਗ ਦਿਖਾਵਾਂਗੇ, ਤੁਹਾਨੂੰ ਹੱਥ ਦਿਖਾਵਾਂਗੇ। ਇਹ ਖੂਨ 'ਚ ਹੁੰਦੀਆਂ ਨੇ। ਜੋ ਬਾਦਲ ਨੇ ਕੀਤਾ ਉਹ ਇਹਨਾਂ ਦਾ ਲਾਣਾ ਕਰੂਗਾ ਹੀ ਕਰੂਗਾ, ਭੁੱਲ ਜਾਓ। ਹਾਂ, ਮੈਨੂੰ ਗਾਲਾਂ ਕੱਢਣ ਨਾਲ ਕੋਈ ਫਰਕ ਨਹੀਂ ਪੈਂਦਾ, ਜਾਂ ਮੇਰੀਆਂ ਗੱਲਾਂ ਦਾ ਜਵਾਬ ਦੇ ਦਿਓ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਸੋ ਪਹਿਲਾਂ ਤੁਹਾਨੂੰ ਅੱਜ ਇੱਕ ਵੀਡੀਓ ਦਿਖਾਉਨੇ ਆ ਤੇ ਉਸ ਤੋਂ ਬਾਅਦ ਆਪਾਂ ਲੰਮੀ ਚੌੜੀ ਗੱਲਬਾਤ ਅੱਜ ਇਸ ਮਸਲੇ ਤੇ ਕਰਨੀ ਆ ਕਿ ਕੀ ਇਹ ਲੋਕ। ਸੋ ਪਹਿਲਾਂ ਆਹ ਵੀਡੀਓ ਸੁਣਿਓ ਜੀ।
ਸਾਹਿਬ ਦੇ ਸਨਮੁਖ ਹੋ ਕੇ ਸਿਰ ਝੁਕਾ ਕੇ ਮੈਂ ਗੁਰੂ ਮਹਾਰਾਜ ਤੋਂ ਮਾਫੀ ਮੰਗਣਾ ਚਾਹੁੰਦਾ ਕਿ ਸਾਡੀ ਸਰਕਾਰ ਦੇ ਦੌਰਾਨ ਜੇ ਕਿਸੇ ਦਾ ਵੀ ਸਰਕਾਰ ਜਾਂ ਸਰਕਾਰ ਤੋਂ ਬਗੈਰ ਕਿਸੇ ਦਾ ਦੁੱਖ ਦੁਖਾਇਆ ਹੋਏ, ਅਸੀਂ ਮਾਫੀ ਚਾਹੁੰਦੇ ਹਾਂ। ਜੇ ਸਾਡੇ ਰਾਜ ਵਿੱਚ ਬੇਅਦਬੀਆਂ ਹੋਈਆਂ, ਕਿਉਂਕਿ ਆਮ ਸੰਗਤ ਦੇ ਵਿੱਚ ਮਨ 'ਚ ਹੈ ਕਿ ਪੰਥਕ ਸਰਕਾਰ ਸੀ, ਹਾਂ ਪੰਥਕ ਸਰਕਾਰ ਸੀ, ਪਰ ਕਿਵੇਂ ਹੋਇਆ ਜਦੋਂ ਤੱਕ ਅਸੀਂ ਪਤਾ ਕਰਨ ਲੱਗੇ ਤੇ ਸਾਤੋਂ ਪ੍ਰੈਸ਼ਰ ਪਾ ਕੇ ਕੱਢ ਦਿੱਤਾ ਸਾਨੂੰ, ਉਹਦੀ ਵੀ ਮਾਫੀ ਕਿ ਅਸੀਂ ਨਹੀਂ ਦੋਸ਼ੀ ਫੜ ਸਕੇ, ਪਰ ਅਸੀਂ ਵਾਅਦਾ ਕਰਦੇ ਹਾਂ ਕਿ ਅਸੀਂ ਜਿਹੜੇ ਅਸਲੀ ਦੋਸ਼ੀ ਹੈ ਉਹਨਾਂ ਨੂੰ ਜੇਲ੍ਹਾਂ 'ਚ ਪਾਵਾਂਗੇ ਤੇ ਨਾਲੇ ਜਿਨ੍ਹਾਂ ਨੇ ਸਿਆਸਤ ਕੀਤੀ ਹੈ ਉਹਨਾਂ ਦੀ ਵੀ ਸ਼ਕਲਾਂ ਵੀ ਕੌਮ ਦੇ ਸਾਹਮਣੇ ਪੇਸ਼ ਕਰਾਂਗੇ ਜਿਨ੍ਹਾਂ ਨੇ ਸਿਆਸਤ ਕੀਤੀ। ਮੈਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਹੋਣ ਦੇ ਨਾਤੇ।
ਤੁਸੀਂ ਸੁਣਿਆ ਜੀ ਸੁਖਬੀਰ ਸਿੰਘ ਬਾਦਲ ਨੂੰ, ਜਿਹੜੇ ਅੱਜ ਅਕਾਲ ਤਖਤ ਸਾਹਿਬ ਦੇ ਉੱਤੇ ਮਾਫੀ ਮੰਗ ਰਹੇ ਆ। ਸੋ ਸੁਖਬੀਰ ਸਿੰਘ, ਮਾਫੀਆਂ ਅਣਜਾਣ ਪੁਣੇ 'ਚ ਕੀਤੀਆਂ ਗਲਤੀਆਂ ਦੀਆਂ ਹੁੰਦੀਆਂ ਨੇ। ਜੇ ਅਣਜਾਣੇ ਦੇ ਵਿੱਚ ਗਲਤੀ ਹੋ ਜੇ, ਕੌਮਾਂ ਮਾਫ ਵੀ ਕਰਦੀਆਂ ਆਈਆਂ ਨੇ, ਸੰਗਤ ਵੱਡੀ ਹੁੰਦੀ ਹੈ, ਲੋਕ ਵੱਡੇ ਹੁੰਦੇ ਨੇ, ਮਾਫ ਕਰਦੇ ਆਏ ਨੇ। ਪਰ ਜੇ ਜਾਣਬੁੱਝ ਕੇ ਮਿੱਥ ਕੇ ਸਿਆਜ਼ਿਸ਼ਾਂ ਕੀਤੀਆਂ ਹੋਣ, ਪਿੱਠਾਂ 'ਚ ਛੁਰੇ ਮਾਰੇ ਹੋਣ, ਖੰਜਰ ਮਾਰੇ ਹੋਣ, ਗਦਾਰੀਆਂ ਕੀਤੀਆਂ ਹੋਣ ਆਪਣੇ ਲੋਕਾਂ ਨਾਲ, ਆਪਣੀ ਧਰਤੀ ਨਾਲ, ਆਪਣੇ ਪੰਥ ਤੇ ਆਪਣੇ ਕੌਮ ਨਾਲ, ਉਹਦੀਆਂ ਮਾਫੀਆਂ ਨਹੀਂ ਸੱਜਣਾ, ਉਹਦੀਆਂ ਸਜ਼ਾਵਾਂ ਮਿਲਦੀਆਂ ਨੇ। ਬਹੁਤੀ ਸਜ਼ਾ ਤੁਹਾਨੂੰ ਲੋਕਾਂ ਨੇ ਦੇਤੀ ਆ, ਰਹਿੰਦੀ ਸਜ਼ਾ ਜਿਹੜੀ ਤੁਸੀਂ ਅੱਜ ਵੀ, ਤੂੰ ਅੱਜ ਵੀ ਇਸ ਵੇਲੇ ਵੀ ਸੁਖਬੀਰ ਸਿਆਂ ਅਕਾਲ ਤਖਤ ਸਾਹਿਬ ਨੂੰ, ਦਰਬਾਰ ਸਾਹਿਬ ਨੂੰ, ਗੁਰੂ ਗ੍ਰੰਥ ਸਾਹਿਬ ਨੂੰ ਢਾਲ ਬਣਾ ਕੇ ਵਰਤ ਰਿਹਾ। ਤੂੰ ਅੱਜ ਵੀ ਸਹਾਰਾ ਲੈ ਰਿਹਾ ਝੂਠ ਬੋਲ ਕੇ ਉੱਥੇ ਕਿ ਕਿਸੇ ਵੀ ਤਰੀਕੇ ਨਾਲ ਤੇਰੀ ਸਿਆਸੀ ਜਿਹੜੀ ਜ਼ਮੀਨ ਖਤਮ ਹੋ ਚੁੱਕੀ ਹੈ, ਤੁਹਾਡੀ ਖਤਮ ਹੋ ਚੁੱਕੇ ਆ ਪੰਜਾਬ ਦੇ ਵਿੱਚੋਂ ਤੁਸੀਂ, ਉਹ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਦੁਬਾਰਾ ਹਾਸਲ ਹੋ ਜੇ ਤੇ ਕਿਸੇ ਤਰੀਕੇ ਦੇ ਨਾਲ ਤੁਸੀਂ ਦੁਬਾਰਾ ਸੱਤਾ ਦੇ ਉੱਤੇ ਕਾਬਜ ਹੋ ਜਾਓ। ਅੱਜ ਵੀ ਤੂੰ ਇਹ ਬਹੁਤ ਵੱਡਾ, ਤੂੰ ਇੱਕ ਤਰੀਕੇ ਦੇ ਨਾਲ ਪ੍ਰਮਾਤਮਾ ਉਹ ਵਾਹਿਗੁਰੂ ਰੱਬ ਜਿਹੜਾ ਸਭ ਜਾਣੀ ਜਾਣ ਹੈ, ਉਹਦੀਆਂ ਅੱਖਾਂ 'ਚ ਘੱਟਾ ਪਾਉਣ ਦੀ ਕੋਸ਼ਿਸ਼ ਕਰ ਰਿਹਾ ਉੱਥੇ ਖੜ ਕੇ ਡਰਾਮਾ ਕਰਕੇ। ਸਿਰਫ ਤੇ ਸਿਰਫ ਤੈਨੂੰ ਕੋਈ ਪਛਤਾਵਾ ਨਹੀਂ, ਦਿਲੋਂ ਕੋਈ ਪਛਤਾਵਾ ਨਹੀਂ, ਤੈਨੂੰ ਕੋਈ ਪਛਤਾਵਾ ਨਹੀਂ ਜੋ ਤੇਰੇ ਪਿਤਾ ਜੀ ਨੇ ਕੀਤਾ ਆਪਣੇ 40-45 ਸਾਲਾਂ ਦੌਰਾਨ, ਜੋ ਤੂੰ ਕੀਤਾ, ਜੋ ਤੇਰੇ ਪਰਿਵਾਰ ਨੇ ਕੀਤਾ, ਤੈਨੂੰ ਕੋਈ ਪਛਤਾਵਾ ਨਹੀਂ। ਸਿਰਫ ਤੇ ਸਿਰਫ ਆ ਵੋਟਾਂ ਨੇੜੇ ਆਉਂਦੀਆਂ ਦੇਖ ਕੇ 24 ਵਾਲੀਆਂ, ਹੁਣ ਆਹ ਤੂੰ ਡਰਾਮਾ ਖੇਡ ਰਿਹਾ, ਆਹ ਸਟੰਟ ਤੂੰ ਖੇਡ ਰਿਹਾ ਵੀ ਕਿਵੇਂ ਨਾ ਕਿਵੇਂ ਲੋਕਾਂ ਦੇ ਦਿਲਾਂ 'ਚ ਵੜਿਆ ਜਾਵੇ, ਦੇਖੋ ਜੀ ਮੈਂ ਤਾਂ ਮਾਫੀ ਮੰਗ ਲਈ ਜੀ। ਹੁਣ ਮੈਂ ਤੇਰੀ ਮਾਫੀਆਂ ਦੀਆਂ ਗੱਲਾਂ ਕਰਨੀਆਂ ਤੁਹਾਡੇ ਬਾਦਲ ਪਰਿਵਾਰ ਦੀਆਂ, ਬਾਦਲ ਲਾਣੇ ਦੀਆਂ। ਆਪਾਂ ਇੱਕ ਇੱਕ ਕਰਕੇ ਇਹਨਾਂ ਦੀਆਂ ਗਲਤੀਆਂ, ਜਿਹੜੀਆਂ ਗਲਤੀਆਂ ਨਹੀਂ ਗਦਾਰੀਆਂ, ਇੱਕ ਇੱਕ ਕਰਕੇ ਇਹਨਾਂ ਦੀਆਂ ਗਦਾਰੀਆਂ ਤੇ ਸਾਜ਼ਿਸ਼ਾਂ ਇਹਨਾਂ ਦੀਆਂ ਗਿਣਾਂਗੇ, ਉਹਦਾ ਪਰਦਾ ਫਾਸ਼ ਕਰਾਂਗੇ। ਤੁਸੀਂ ਆਪੇ ਧਿਆਨ ਮਾਰਿਓ ਵੀ ਐਡੀਆਂ ਵੱਡੀਆਂ ਗਦਾਰੀਆਂ ਤਾਂ, ਐਡਾ ਵੱਡਾ ਪਿੱਠੇ ਛੁਰਾ ਤੇ ਐਡਾ ਧਰੋਹ ਸ਼ਾਇਦ ਹੀ ਕਿਸੇ ਦੁਸ਼ਮਣ ਨੇ ਵੀ ਨਾ ਸਾਡੇ ਨਾਲ ਕਮਾਇਆ ਹੋਵੇ, ਜਿਹੜਾ ਬਾਦਲ ਲਾਣੇ ਨੇ ਇਸ ਨਾਲ, ਕੌਮ ਦੇ ਨਾਲ, ਆਪਣੇ ਲੋਕਾਂ ਦੇ ਨਾਲ। ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਨੂੰ ਵੀ ਨਹੀਂ ਬਖਸ਼ਿਆ, ਇੱਥੋਂ ਤੱਕ ਇਹ ਬੰਦੇ ਚਲੇ ਗਏ ਆ। ਤੇ ਆਪ ਹੀ ਅਰਦਾਸ ਕਰਦੇ ਆ ਕਿ ਜਿਹੜੇ ਸਿਆਸਤਾਂ ਕਰਦੇ ਉਹਨਾਂ ਦਾ ਕੱਖ ਨਾ ਰਵੇ, ਰਹਿਣਾ ਨਹੀਂ ਬਾਦਲ ਸਿਆਂ। ਇਹ ਪ੍ਰਮਾਤਮਾ ਦੇ ਸਮਾਂ ਲੱਗ ਜਾਂਦਾ, ਪਰ ਪ੍ਰਮਾਤਮਾ ਇਨਸਾਫ ਹਰ ਗੱਲ ਦਾ ਸਮੇਂ ਤੇ ਜਾਏ ਕਰਦਾ ਹੈ। ਸੋਨੂੰ ਵੀ ਇਸ ਗੱਲ ਦਾ ਸਾਰਾ ਜਿਹੜਾ ਨਤੀਜਾ ਉਹ ਭੁਗਤਣਾ ਪੈਣਾ ਹੈ। ਕੋਈ ਗੱਲ ਨਹੀਂ, ਹੌਲੀ ਹੌਲੀ ਸਾਰਾ ਕੁਝ ਇਹ ਸਾਹਮਣੇ ਆਉਣਾ। ਹੁਣ ਆਪਾਂ ਗੱਲ ਕਰਦੇ ਹਾਂ ਇਹਨਾਂ ਦੀਆਂ ਕੀਤੀਆਂ ਹੋਈਆਂ ਗਦਾਰੀਆਂ ਦੀ। ਕਿੱਥੋਂ ਸ਼ੁਰੂ ਹੁੰਦੀ ਹੈ ਗਦਾਰੀ? ਸਭ ਤੋਂ ਪਹਿਲਾਂ ਪ੍ਰਕਾਸ਼ ਸਿੰਘ ਬਾਦਲ ਮਾਰਚ 1970 ਦੇ ਵਿੱਚ, ਮਾਰਚ 1970 ਦੇ ਵਿੱਚ ਮੁੱਖ ਮੰਤਰੀ ਬਣਦੇ ਇੱਕ ਸਾਲ ਦੀ ਖਾਤਰ। ਮਾਰਚ ਦੇ ਵਿੱਚ ਮੁੱਖ ਮੰਤਰੀ ਬਣਦੇ ਆ ਤੇ 28 ਜੁਲਾਈ 1970 ਨੂੰ, 28 ਜੁਲਾਈ 1970 ਨੂੰ ਬਾਬਾ ਬੂਝਾ ਸਿੰਘ, ਜਿਹੜਾ ਆਜ਼ਾਦੀ ਘੁਲਾਟੀਆ ਵੀ ਰਿਹਾ, ਨਕਸਲਾਈਟ ਵੀ ਰਿਹਾ, ਉਹਦਾ ਝੂਠਾ ਪੁਲਿਸ ਮੁਕਾਬਲਾ, ਸਭ ਤੋਂ ਪਹਿਲਾਂ ਝੂਠੇ ਪੁਲਿਸ ਮੁਕਾਬਲੇ ਦੀ ਸ਼ੁਰੂਆਤ ਕਰਨ ਵਾਲਾ ਇਹ ਪ੍ਰਕਾਸ਼ ਸਿੰਘ ਬਾਦਲ ਸੀ। ਇਹਦੇ ਰਾਜ ਦੇ ਵਿੱਚ ਇਹ ਸ਼ੁਰੂ ਹੁੰਦਾ ਹੈ। ਪਹਿਲਾ ਪੁਲਿਸ ਮੁਕਾਬਲਾ ਪੁਲ ਦੇ ਉੱਤੇ ਕੀਤਾ ਜਾਂਦਾ। ਬਾਬਾ ਬੂਝਾ ਸਿੰਘ ਨੂੰ ਫੜ ਕੇ ਗ੍ਰਿਫਤਾਰ ਕਰਕੇ ਪੁਲ ਦੇ ਉੱਤੇ ਲਿਜਾ ਕੇ ਗੋਲੀਆਂ ਮਾਰ ਕੇ ਉਹਨੂੰ ਮਾਰ ਦਿੱਤਾ ਜਾਂਦਾ। ਇਹ ਸਭ ਤੋਂ ਪਹਿਲਾ ਝੂਠਾ ਪੁਲਿਸ ਮੁਕਾਬਲਾ ਜਿਹੜਾ 1970 ਦੇ ਵਿੱਚ, ਜਦੋਂ ਪਹਿਲੀ ਵਾਰੀ ਪ੍ਰਕਾਸ਼ ਸਿੰਘ ਬਾਦਲ ਪੰਜਾਬ ਦਾ ਮੁੱਖ ਮੰਤਰੀ ਬਣਦਾ। ਉਦੋਂ ਬਾਅਦ ਅੱਗੇ ਤੁਰੇ ਆਉਂਦੇ ਆ, ਬਹੁਤ ਕੁਝ ਹੈ। 77 ਦੇ ਵਿੱਚ, 78 ਦੇ ਵਿੱਚ ਕਾਂਡ ਵਾਪਰਦਾ, ਨਿਰੰਕਾਰੀ ਕਾਂਡ ਵਾਪਰਦਾ, ਕਿਵੇਂ ਉਹਨੂੰ ਬਚਾ ਕੇ ਦਿੱਲੀ ਪਹੁੰਚਾਇਆ ਜਾਂਦਾ, ਫਿਰ ਕਿਵੇਂ ਉਹਦਾ ਕੇਸ ਪੰਜਾਬ ਚੋਂ ਬਾਹਰ ਤਬਦੀਲ ਕਰਾ ਕੇ ਉਹਨੂੰ ਬਰੀ ਕਰਾਇਆ ਜਾਂਦਾ। ਇਦੋਂ ਅੱਗੇ ਆਪਾਂ ਗਾਹਾਂ ਤੁਰੇ ਆਉਂਦੇ ਆ, ਬੜਾ ਕੁਝ ਹੋਇਆ। ਉਸ ਤੋਂ ਬਾਅਦ ਨਕੋਦਰ ਕਾਂਡ ਵਾਪਰਦਾ। ਨਕੋਦਰ ਕਾਂਡ ਨੂੰ ਬਾਦਲ ਕਹਿੰਦਾ ਕਿ ਇਹ ਤਾਂ ਇਹੋ ਜਿਹੇ ਕਾਂਡ ਵਾਪਰਨੇ ਤਾਂ ਆਮ ਜਿਹੀਆਂ ਗੱਲਾਂ ਹੁੰਦੀਆਂ ਨੇ। ਚਲੋ ਇਹ ਪੁਰਾਣੀਆਂ ਗੱਲਾਂ ਨੇ, ਨਵੀਂ ਪੀੜ੍ਹੀ ਨੂੰ ਸ਼ਾਇਦ, ਕਿਉਂਕਿ ਆਪਾਂ ਪੜ੍ਹਦੇ ਬਹੁਤ ਘੱਟ ਆ, ਆਪਾਂ ਨੂੰ ਪਤਾ ਹੀ ਨਹੀਂ ਕਿ ਪਿੱਛੇ ਬਾਦਲ ਨੇ ਕੀ ਕੀਤਾ। ਉਹਦਾ ਬਹੁਤ ਲੰਮੀਆਂ ਚੌੜੀਆਂ ਕਹਾਣੀਆਂ ਨੇ ਇਹਨਾਂ ਬਾਰੇ ਤਾਂ, ਕਿਵੇਂ ਇਹ ਜ਼ਹਿਰਾਂ ਘੋਲਦੇ ਰਹੇ ਨੇ ਖੂਹਾਂ ਦੇ ਵਿੱਚ, ਇਹਨਾਂ ਦਾ ਪਰਿਵਾਰ ਵੱਡ ਵਡੇਰਾ ਇਹਨਾਂ ਦਾ, ਜਦੋਂ ਮੋਰਚੇ ਲੱਗਦੇ ਰਹੇ ਆ, ਉਹਨਾਂ ਸਮਿਆਂ ਦੀ ਗੱਲ ਮੈਂ ਕਰਦਾ। ਉਹ ਤਾਂ ਬਹੁਤ ਪੁਰਾਣੀਆਂ ਗੱਲਾਂ, ਆਪਾਂ ਪੜ੍ਹਦੇ ਪੜ੍ਹਦੇ ਘੱਟ ਆ। ਆਪਾਂ ਆਉਂਦੇ ਆ ਜਦੋਂ ਦਾ ਤੁਸੀਂ ਇਹਨਾਂ ਨੂੰ ਦੇਖਣਾ ਸ਼ੁਰੂ ਕੀਤਾ ਜਾਂ ਤੁਹਾਨੂੰ ਸਮਝ ਜੀ ਲੱਗੀ ਹੈ। ਆਪਾਂ ਸ਼ੁਰੂ ਹੁੰਦੇ 1997 ਚ, ਜਦੋਂ 97 ਦੇ ਵਿੱਚ ਬਾਦਲ ਦੀ ਸਰਕਾਰ ਆਉਂਦੀ ਆ, ਤਾਂ 96 95 ਦੇ ਵਿੱਚ ਬਾਦਲ ਆਮ ਤੌਰ ਤੇ ਮੋਗੇ 95 ਦੇ ਵਿੱਚ ਵੱਡੀ ਇਹਨਾਂ ਦੀ ਇੱਕ ਰੈਲੀ ਹੁੰਦੀ ਹੈ, ਜਿਹਦੇ ਵਿੱਚ ਬਾਦਲ ਸਟੇਜ ਤੋਂ ਇਹ ਗੱਲਾਂ ਬੋਲਦਾ ਕਿ ਸਾਡੀ ਸਰਕਾਰ ਲੈ ਕੇ ਆਓ, ਜਿਨ੍ਹਾਂ ਨੇ ਵੀ ਝੂਠੇ ਮੁਕਾਬਲਿਆਂ ਦੇ ਵਿੱਚ ਸਾਡੀ ਜਵਾਨੀ ਕੋਹ ਕੋਹ ਕੇ ਮਾਰੀ ਹੈ, ਉਹ ਸਾਰੇ ਫੜ ਫੜ ਕੇ ਜੇਲ੍ਹਾਂ ਸੁੱਟਾਂਗੇ, ਮੁਕੱਦਮੇ ਦਰਜ ਕਰਾਂਗੇ, ਉਹਨਾਂ ਨੂੰ ਕਟਹਿਰੇ 'ਚ ਖੜਾ ਕਰਾਂਗੇ। ਇਹ ਬਾਦਲ ਦਾ ਬਿਆਨ ਹੁੰਦਾ ਹੈ ਕਿ ਉਹ ਬਖਸ਼ੇ ਨਹੀਂ ਜਾਣਗੇ ਜਿਨ੍ਹਾਂ ਨੇ 80 ਤੋਂ ਲੈ ਕੇ 75 ਤੋਂ ਲੈ ਕੇ 95 ਤੱਕ ਝੂਠੇ ਪੁਲਿਸ ਮੁਕਾਬਲੇ ਬਣਾ ਬਣਾ ਮਾਰਿਆ, ਉਹ ਬਖਸ਼ੇ ਨਹੀਂ ਜਾਣਗੇ। ਤਾਂ ਉਸ ਤੋਂ ਬਾਅਦ 97 ਦੇ ਵਿੱਚ ਬਾਦਲ ਦੀ ਸਰਕਾਰ ਆਉਂਦੀ ਹੈ, ਤਾਂ ਸਭ ਤੋਂ ਪਹਿਲਾਂ ਬੀਬੀ ਖਾਲੜਾ, ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਦੀ ਧਰਮ ਪਤਨੀ ਬੀਬੀ ਖਾਲੜਾ ਬਾਦਲ ਸਾਹਿਬ ਕੋਲ ਜਾਂਦੀ ਹੈ ਕਿ ਬਾਦਲ ਸਾਹਿਬ, ਤੁਸੀਂ ਵਾਅਦਾ ਕੀਤਾ ਸੀਗਾ ਜਿਹੜੇ ਵੀ ਝੂਠੇ ਮੁਕਾਬਲਿਆਂ ਦੇ ਵਿੱਚ ਜਿਹੜੇ ਬੰਦੇ ਮਾਰੇ ਆ, ਨੌਜਵਾਨ ਮਾਰੇ ਆ, ਬਲਾਤਕਾਰ ਹੋਏ ਆ ਕੁੜੀਆਂ ਦੇ, ਸਾਡੀਆਂ ਬੀਬੀਆਂ ਦੇ, ਇੱਜ਼ਤਾਂ ਲੁੱਟੀਆਂ ਗਈਆਂ ਨੇ, ਜਵਾਕ ਤੱਕ ਮਾਰੇ ਨੇ ਉਹਨਾਂ ਝੂਠੇ ਪੁਲਿਸ ਮੁਕਾਬਲਿਆਂ 'ਚ, ਉਹਦਾ ਇਨਸਾਫ। ਚਲੋ ਹੁਣ ਆਪਣੀ ਸਰਕਾਰ ਬਣ ਗਈ, ਆਪਾਂ ਲਿਆਈਏ ਬੰਦੇ ਸਾਹਮਣੇ। ਤਾਂ ਉੱਥੇ ਬਾਦਲ ਸਾਹਿਬ ਦਾ ਇੱਕ ਬਿਆਨ ਹੁੰਦਾ, ਧਿਆਨ ਨਾਲ ਸੁਣਿਓ। ਕਹਿੰਦਾ ਬੀਬਾ ਜੀ, ਪਿਛਲੀਆਂ ਗੱਲਾਂ ਭੁੱਲ ਭੁਲਾ ਕੇ ਹੁਣ ਆਪਾਂ ਅੱਗੇ ਵਧਣ ਦਾ ਵੇਲਾ ਹੈ, ਛੱਡ ਦਿਓ ਪਿਛਲੀਆਂ ਗੱਲਾਂ। ਇਹ ਸਭ ਤੋਂ ਪਹਿਲਾਂ 97 ਦੇ ਵਿੱਚ ਬਾਦਲ ਸਾਹਿਬ ਬੀਬੀ ਖਾਲੜਾ ਨੂੰ ਕਹਿੰਦੇ ਆ। ਬੀਬੀ ਖਾਲੜਾ ਸੱਜਣੋਂ ਹਲੇ ਜਿਉਂਦੇ ਹੀ ਬੈਠੇ ਆ, ਜਾ ਕੇ ਪੁੱਛ ਸਕਦੇ ਆ ਵੀ ਕੀ ਬਾਦਲ ਸਾਹਿਬ ਨੇ ਉਦੋਂ ਸੁਖਬੀਰ ਸਿੰਘ ਦੇ ਪਿਤਾ ਨੇ ਬੀਬੀ ਖਾਲੜਾ ਨੂੰ ਜਵਾਬ ਦਿੱਤਾ ਸੀ। ਸੋ ਅੱਗੇ ਤੁਰਿਓ ਆਪਾਂ, ਵਾਰੀ-ਵਾਰੀ ਕੱਲੀ ਕੱਲੀ ਗੱਲ ਕਰਨੀ ਆ। ਅੱਛਾ, ਅੱਗੇ ਆ ਜਾਂਦੀ ਆ ਗੱਲ, ਉਹਨਾਂ ਨੂੰ ਸਜ਼ਾਵਾਂ ਦੇਣ ਦੀ ਬਜਾਏ, ਉਹਨਾਂ ਨੂੰ ਜੇਲ੍ਹਾਂ 'ਚ ਸਿੱਟਣ ਦੀ ਬਜਾਏ, ਜਿਨ੍ਹਾਂ ਨੇ ਝੂਠੇ ਮੁਕਾਬਲਿਆਂ ਦੇ ਵਿੱਚ ਘਾਣ ਕੀਤਾ, ਨਸਲਕੁਸ਼ੀ ਕੀਤੀ, ਪੰਜਾਬ ਦੀ ਜਵਾਨੀ ਨੂੰ ਕੋਹ ਕੋਹ ਕੇ ਮਾਰਿਆ, ਉਹਨਾਂ ਨੂੰ ਉੱਚੇ ਅਹੁਦਿਆਂ ਤੇ ਬਿਠਾਇਆ, ਉਹਨਾਂ ਨੂੰ ਮਾਣ ਸਨਮਾਨ ਦਿੱਤੇ। ਉਹਨਾਂ ਦੇ ਖਿਲਾਫ ਜਿੰਨੇ ਵੀ ਕੇਸ ਕਿਸੇ ਕੋਰਟ ਕਚਹਿਰੀ 'ਚ ਚੱਲਦੇ ਸੀ, ਉਹ ਸਾਰੇ ਕੇਸ ਰਫਾ ਦਫਾ ਕਰਾਏ ਗਏ। ਉਹਨਾਂ ਨੇ ਇਨਕੁਆਇਰੀਆਂ ਕਰਾ ਕੇ, ਝੂਠੀਆਂ ਕਹਾਣੀਆਂ ਘੜ ਕੇ, ਸਾਰੀਆਂ ਇਨਕੁਆਇਰੀਆਂ ਜਿਹੜੀਆਂ ਬੰਦ ਕਰਾ ਕੇ, ਉਹਨਾਂ ਦੀ ਪੜਤਾਲ ਕਰਾ ਕੇ, ਉਹਨਾਂ ਨੂੰ ਪਾਕ ਸਾਫ਼ ਬਰੀ ਕਰਕੇ ਫਿਰ ਦੁਬਾਰਾ ਉੱਚੇ ਅਹੁਦਿਆਂ ਤੇ ਬਿਠਾਇਆ ਗਿਆ। ਇਹ ਉਦੋਂ ਬਾਅਦ ਇਹ ਵਰਤਾਰਾ ਸ਼ੁਰੂ ਹੁੰਦਾ। ਉਹਦੇ ਤੁਹਾਨੂੰ ਮੈਂ ਦੱਸਦਾ ਇਹ ਗੱਲ, ਡੀਜੀਪੀ ਸੈਣੀ ਉਦੋਂ ਬਾਅਦ ਇਹਨਾਂ ਨਾਲ ਜੁੜਦਾ ਆ ਕੇ। ਹੁਣ ਉਹ ਇੱਕ ਨਵੀਂ ਜਿਹੜੀ ਗੱਲ ਮੈਂ ਤੁਹਾਨੂੰ ਦੱਸਣ ਲੱਗਿਆ ਕਿ ਇੱਕ ਹੁਣ ਬੜਾ ਮਾਮਲਾ ਭਖਿਆ ਹੋਇਆ ਹੈ, ਪਰਮਰਾਜ ਉਮਰਾ ਨੰਗਲ ਆਈਜੀ, ਜਿਹੜਾ ਬਰਗਾੜੀ ਬਹਿਬਲ ਗੋਲੀ ਕਾਂਡ ਦਾ ਦੋਸ਼ੀ ਆ, ਦੋ ਸਿੰਘ ਸ਼ਹੀਦ ਹੋਏ ਉੱਥੇ ਜਦੋਂ ਗੋਲੀ ਚੱਲੀ ਉਹਨਾਂ ਤੇ, ਤੇ ਇੱਕ ਪੁਲਿਸ ਨੇ ਕਹਾਣੀ ਘੜੀ ਸੀਗੀ ਵੀ ਸਾਡੀ ਜਿਪਸੀ ਦੇ ਉੱਤੇ ਲੋਕਾਂ ਨੇ ਫਾਇਰਿੰਗ ਕਰਤੀ। ਇਹ ਉਮਰਾ ਨੰਗਲ ਨੇ ਕਹਾਣੀ ਘੜੀ ਸੀਗੀ ਉਸ ਪੁਲਿਸ ਅਫਸਰ ਨੇ ਉਸ ਸਮੇਂ ਕਿ ਲੋਕਾਂ ਨੇ ਪੁਲਿਸ ਦੀ ਗੱਡੀ ਦੇ ਉੱਤੇ, ਜਿਪਸੀ ਦੇ ਉੱਤੇ ਫਾਇਰਿੰਗ ਕੀਤੀ ਆ, ਲੋਕਾਂ ਨੇ ਗੋਲੀ ਚਲਾਈ ਆ, ਲੋਕਾਂ ਦੀ ਗੋਲੀ ਨਾਲ ਹੀ, ਜਾਂ ਅਣਪਛਾਤੀ ਪੁਲਿਸ ਕਿਹਾ ਗਿਆ। ਉਦੋਂ ਇਹੀ ਗ੍ਰਹਿ ਮੰਤਰੀ ਹੁੰਦਾ ਸੀ ਸੁਖਬੀਰ ਸਿੰਘ ਬਾਦਲ, ਇਹ ਕਹਿੰਦਾ ਜੀ ਉਹ ਪੁਲਿਸ ਅਣਪਛਾਤੀ ਹੈ ਜਿਹਨੇ ਬਹਿਬਲ ਦੇ ਵਿੱਚ ਗੋਲੀ ਚਲਾਈ ਹੈ। ਹੁਣ ਇਹ ਪਰਮਰਾਜ ਉਮਰਾ ਨੰਗਲ ਕੌਣ ਹੈ? ਇਹ ਪਰਮਰਾਜ ਉਮਰਾ ਨੰਗਲ ਉਹ ਬੰਦਾ ਹੈ ਜਿਹੜਾ 1994 ਦੇ ਵਿੱਚ ਐਸਪੀ ਲੱਗਿਆ ਹੁੰਦਾ ਸੀਗਾ ਰੋਪੜ ਰੂਪਨਗਰ ਦੇ ਵਿੱਚ, ਤੇ ਇਹਨੇ ਇੱਕ ਨੌਜਵਾਨ ਜਿਹੜਾ ਪਾਠੀ ਸਿੰਘ ਸੀਗਾ, ਸੁਖਪਾਲ ਸਿੰਘ ਜਾਂ ਜਸਪਾਲ ਸਿੰਘ ਸ਼ਾਇਦ ਉਹਦਾ ਨਾਮ ਸੀਗਾ, ਤਾਂ ਉਹਨੂੰ ਇੱਕ ਅਵਤਾਰ ਸਿੰਘ ਦਾ ਇਹਨਾਂ ਦਾ ਟੌਟ ਹੁੰਦਾ ਸੀ ਪੁਲਿਸ ਦਾ, ਉਹਦੇ ਰਾਹੀਂ ਬੁਲਾ ਕੇ ਤੇ ਉਹਨੂੰ ਮਾਰ ਕੇ ਖਪਾ ਕੇ ਤੇ ਉਹਦੇ ਬਦਲੇ ਇੱਕ ਭਾਈ ਗੁਰਨਾਮ ਸਿੰਘ ਮੰਡਾਲਾ ਹੁੰਦਾ ਸੀਗਾ ਜਿਹੜਾ ਉਸ ਸਮੇਂ ਉਹਦੇ ਤੇ 20 ਲੱਖ ਰੁਪਈਆ ਇਨਾਮ ਸੀਗਾ ਸਿਰ ਤੇ। ਇਹਨਾਂ ਨੇ ਇਹ ਦਰਸਾਤਾ ਸੀਗਾ ਵੀ ਭਾਈ ਗੁਰਨਾਮ ਸਿੰਘ ਮੰਡਾਲਾ ਇਸ ਮੁਕਾਬਲੇ 'ਚ ਮਾਰਿਆ ਗਿਆ ਤੇ 20 ਲੱਖ ਦਾ ਇਨਾਮ ਵੀ ਲੈ ਲਿਆ ਸੀ ਇਸੇ ਪਰਮਰਾਜ ਉਮਰਾ ਨੰਗਲ ਨੇ, ਤੇ ਮਾਰਤਾ ਸੀ ਉਹ ਇੱਕ ਪਾਠੀ ਸਿੰਘ ਵਿਚਾਰਾ ਗੁਰਦਾਸਪੁਰ ਵੱਲ ਦਾ, ਉਹਨੂੰ ਚੱਕ ਕੇ ਲਿਆ ਕੇ ਝੂਠਾ ਮੁਕਾਬਲਾ ਬਣਾ ਕੇ। ਉਹ ਅੱਜ 94 ਦੀ ਗੱਲ ਹੈ ਤੇ ਅੱਜ ਤੁਸੀਂ ਦੇਖੋ ਵੀ 94 ਤੋਂ ਬਾਅਦ ਅੱਜ 29 ਸਾਲ ਉਹ ਗੱਲ ਨੂੰ ਹੋ ਗਏ ਆ। 29 ਸਾਲ ਬਾਅਦ ਉਸ ਪਰਮਰਾਜ ਉਮਰਾ ਨੰਗਲ ਦੇ ਉੱਤੇ ਮੁਕੱਦਮਾ ਦਰਜ ਹੋਇਆ ਹੁਣ ਉਹ ਝੂਠੇ ਪੁਲਿਸ ਮੁਕਾਬਲੇ ਦਾ। ਉਹ ਬੰਡਾਲਾ, ਗੁਰਨਾਮ ਸਿੰਘ ਬੰਡਾਲਾ ਹਲੇ ਵੀ ਜਿਉਂਦਾ ਬੈਠਾ, ਜਿਹਦਾ ਉਹਨੇ ਇੱਕ ਸੁਖਪਾਲ ਸਿੰਘ ਨਾਂ ਦਾ ਬੰਦਾ ਮਾਰ ਕੇ ਦਿਖਾ ਵੀ ਅਸੀਂ ਭਾਈ ਗੁਰਨਾਮ ਸਿੰਘ ਬੰਡਾਲਾ ਮਾਰਤਾ। ਉਦੋਂ ਬਾਅਦ 97 98 ਦੇ ਵਿੱਚ ਆ ਕੇ ਉਹ ਪੇਸ਼ ਹੋਇਆ।
ਹੁਣ ਇਹ ਪਰਮਰਾਜ ਉਮਰਾ ਨੰਗਲ ਉਹੀ ਉਮਰਾ ਨੰਗਲ ਆ ਜਿਹੜਾ ਬਹਿਬਲ ਗੋਲੀकांਡ ਕਰਦਾ ਹੈ ਤੇ ਉਹ ਪੁਲਿਸ ਮੁਕਾਬਲੇ 1994 ਦਾ ਕਰਦਾ ਆ ਰਿਹਾ। ਝੂਠੇ ਪੁਲਿਸ ਮੁਕਾਬਲੇ, ਖਬਰਾਂ ਕਿੰਨੇ ਕੁ ਨੇ ਮੁਕਾਬਲੇ ਕੀਤੇ ਹੋਣੇ ਆ, ਕਿੰਨੇ ਕੁ ਨੌਜਵਾਨ ਮਾਰੇ ਹੋਣੇ ਆ। ਹੁਣ ਇਹ ਗੱਲ ਬਾਦਲਾਂ ਨਾਲ ਕਿਵੇਂ ਜੁੜਦੀ ਆ, ਧਿਆਨ ਨਾਲ ਸੁਣ ਲਿਓ। 2013 ਦੇ ਵਿੱਚ ਜਦੋਂ ਇੱਕ ਕੇਸ ਫਾਈਲ ਹੁੰਦਾ, ਕੇਸ ਦਾਇਰ ਹੁੰਦਾ ਸੁਪਰੀਮ ਹਾਈ ਕੋਰਟ ਦੇ ਵਿੱਚ, ਤਾਂ ਪ੍ਰਕਾਸ਼ ਸਿੰਘ ਬਾਦਲ ਉਸ ਸਮੇਂ ਮੁੱਖ ਮੰਤਰੀ ਹੁੰਦੇ ਆ। ਉਹ ਡੀਜੀਪੀ ਲਾਉਂਦੇ ਆ ਸੁਮੇਧ ਸਿੰਘ ਸੈਣੀ ਨੂੰ। ਸੁਮੇਧ ਸੈਣੀ ਨੂੰ ਡੀਜੀਪੀ ਲਾਉਂਦੇ ਆ। ਉਹ ਡੀਜੀਪੀ ਇੱਕ ਸਿੱਟ ਬਣਾਉਂਦਾ ਆਪਣੇ ਬੰਦਿਆਂ ਦੀ, ਆਪਣੇ ਚਹੇਤਿਆਂ ਦੀ, ਤੇ ਉਹ ਪਰਮਰਾਜ ਉਮਰਾ ਨੰਗਲ ਨੂੰ ਉਸ ਕੇਸ ਦੇ ਵਿੱਚ ਜਿਹੜਾ 94 ਦੇ ਵਿੱਚ ਝੂਠਾ ਪੁਲਿਸ ਮੁਕਾਬਲਾ ਹੋਇਆ ਹੁੰਦਾ, ਉਹਨੂੰ ਉਹਦੇ 'ਚ ਬਰੀ ਕਰ ਦਿੰਦੇ ਆ, ਕਲੀਨ ਚਿੱਟ ਦੇ ਦਿੰਦੇ ਆ ਕਿ ਇਹਦੇ ਵਿੱਚ ਪਰਮਰਾਜ ਉਮਰਾ ਨੰਗਲ ਦਾ ਕੋਈ ਦੋਸ਼ ਨਹੀਂ ਹੈ, ਕੋਈ ਹੱਥ ਨਹੀਂ ਹੈ। ਇਹ ਉਹੀ ਸੈਣੀ ਹੈ ਜਿਹਨੇ ਪਤਾ ਨਹੀਂ ਕਿੰਨੇ ਕੁ ਮੁੰਡੇ ਸਾਡੇ ਖਪਾਤੇ, ਕਿੰਨੇ ਕੁ ਜਵਾਕ ਸਾਡੇ ਖਪਾਤੇ ਹੋਣੇ ਆ, ਕਿੰਨੇ ਕੁ ਪਰਿਵਾਰਾਂ ਦੇ ਪਰਿਵਾਰ ਨੇ ਤਬਾਹ ਕਰਤੇ ਹੋਣੇ ਆ। ਤੇ ਇਹ ਉਹੀ ਪਰਮਰਾਜ ਉਮਰਾ ਨੰਗਲ ਆ ਜਿਹਨੇ 2015 ਦੇ ਵਿੱਚ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਹੋਈ ਬੇਅਦਬੀ ਦਾ ਇਨਸਾਫ ਲੈਣ ਲਈ ਸੰਗਤ ਬੈਠ ਕੇ ਜਾਪ ਕਰ ਰਹੀ ਸੀ ਤੇ ਉਹਨਾਂ ਨੇ ਗੋਲੀ ਚਲਾ ਕੇ ਦੋ ਸਿੰਘਾਂ ਨੂੰ ਸ਼ਹੀਦ ਕੀਤਾ, ਮਾਰਿਆ। ਇਹ ਉਹ ਪਰਮਰਾਜ ਉਮਰਾ ਨੰਗਲ ਤੇ ਉਹ ਸੁਮੇਧ ਸੈਣੀ ਤੇ ਉਹੀ ਬਾਦਲ ਲਾਣਾ ਜਿਹੜਾ ਉਹਨਾਂ ਨੂੰ ਕਲੀਨ ਚਿੱਟਾਂ ਦਿੰਦਾ ਰਿਹਾ ਤੇ ਮੁੜ ਕੇ ਵੱਡੇ ਵੱਡੇ ਅਹੁਦਿਆਂ ਤੇ ਬਿਠਾਉਂਦਾ ਰਿਹਾ। ਹੁਣ ਤੁਸੀਂ ਆਪੇ ਸਮਝ ਲਓ, ਕਹਾਣੀ ਤੁਹਾਡੇ ਸਾਰੀ ਸਮਝ ਪੈ ਜਾਣੀ ਤੁਹਾਨੂੰ। ਮੈਂ ਸਾਰੇ ਲਿੰਕ ਜਿਹੜੇ ਜੋੜਤੇ ਆ, ਕੜੀ ਨਾਲ ਕੜੀ ਜੋੜਤੀ ਵੀ ਕੌਣ ਪਰਮਰਾਜ ਉਮਰਾ ਨੰਗਲ ਜਿਹੜਾ ਪਹਿਲਾ ਝੂਠਾ ਪੁਲਿਸ ਮੁਕਾਬਲਾ ਕਰਦਾ, ਫਿਰ ਆ ਕੇ ਉਹ 15 ਦੇ ਵਿੱਚ ਬਹਿਬਲ ਕਲਾਂ ਦੇ ਵਿੱਚ ਗੋਲੀ ਚਲਾਉਂਦਾ, ਤੇ ਕੌਣ ਸੁਮੇਧ ਸੈਣੀ ਹੈ ਜਿਹੜਾ ਆ ਕੇ ਡੀਜੀਪੀ ਲੱਗਦਾ, 13 ਦੇ ਵਿੱਚ ਉਹਨੂੰ ਕਲੀਨ ਚਿੱਟ ਦਿੰਦਾ ਤੇ 15 ਦੇ ਵਿੱਚ ਵੀ ਉਹੀ ਡੀਜੀਪੀ ਸੈਣੀ ਹੁੰਦਾ। ਇਹ ਸਾਰੀ ਤੁਹਾਨੂੰ ਗੇਮ ਸਮਝ ਆਈ ਨਹੀਂ ਵੀ ਕਿਵੇਂ ਕਿਵੇਂ ਪੰਜਾਬ ਦੇ ਨਾਲ ਗਦਾਰੀਆਂ ਜਿਹੜੀਆਂ ਉਹ ਬਾਦਲ ਪਰਿਵਾਰ ਨੇ ਕੀਤੀਆਂ ਨੇ। ਇਜ਼ਹਾਰ ਆਲਮ ਦੀ ਗੱਲ ਮੈਂ ਤੁਹਾਨੂੰ ਬਹੁਤ ਵਾਰੀ ਪਹਿਲਾਂ ਸੁਣਾਈ ਹੈ। ਇਜ਼ਹਾਰ ਆਲਮ ਕੌਣ ਸੀ? ਇਜ਼ਹਾਰ ਆਲਮ ਜੀ ਨੇ ਆਲਮ ਸੈਨਾ ਬਣਾਈ ਤੇ ਉਹਦਾ ਕੰਮ ਹੀ ਇਹ ਹੁੰਦਾ ਸੀ ਵੀ ਕੋਈ ਖੇਤ ਮੋਟਰ ਤੇ ਪਾਣੀ ਲਾਉਣ ਚੱਲਿਆ, ਕੋਈ ਰਿਸ਼ਤੇਦਾਰੀ ਦੇ ਵਿੱਚ ਚੱਲਿਆ ਨੌਜਵਾਨ, ਕੋਈ ਮੋਟਰਸਾਈਕਲ ਸਕੂਟਰ ਦੇ ਉੱਤੇ, ਕੋਈ ਸਾਈਕਲ ਦੇ ਉੱਤੇ, ਤਾਂ ਚੱਕ ਲਿਓ, ਫੜ ਕੇ ਤਸ਼ੱਦਦ ਕਰੋ ਤੇ ਉਹਨੂੰ ਮਾਰ ਕੇ ਡਰੈਂ ਜਾਂ ਨਹਿਰ 'ਚ ਕਿਸੇ 'ਚ ਰੋੜ ਦਿਓ। ਪਤਾ ਨਹੀਂ ਕਿੰਨੇ ਕੁ ਉਹਨੇ ਖਪਾਏ, ਮਾਰੇ। ਤੇ ਉਸ ਇਜ਼ਹਾਰ ਆਲਮ ਦੀ ਘਰ ਵਾਲੀ ਨੂੰ ਟਿਕਟਾਂ ਦੇ ਕੇ, ਚੇਅਰਮੈਨੀਆਂ ਦੇ ਕੇ, ਕੈਬਨਿਟ ਮੰਤਰੀ ਬਣਾ ਕੇ ਕਿਹਨੇ ਨਵਾਜਿਆ ਸੀ? ਇਸੇ ਬਾਦਲ ਲਾਣੇ ਨੇ, ਬਾਦਲ ਪਰਿਵਾਰ ਨੇ। ਜਿਹੜੇ ਜਿੰਨੇ ਵੀ ਸਾਡੇ ਕਹਿ ਲਈਏ ਕਾਤਲ ਨੇ, ਜਿਨ੍ਹਾਂ ਨੇ ਸਾਡਾ ਘਾਣ ਕੀਤਾ, ਮਾਰਿਆ ਕੋਹ ਕੋਹ ਕੇ ਇੰਨੀ ਦਰਿੰਦਗੀ ਦੇ ਨਾਲ, ਉਹ ਸਾਰੇ ਹੀ ਇਹਨਾਂ ਨੇ ਉੱਚੇ ਅਹੁਦਿਆਂ ਤੇ ਬਿਠਾਏ ਇੱਕ ਇੱਕ ਕਰਕੇ। ਇਸ ਤੋਂ ਅੱਗੇ ਆ ਜਾਓ, ਹਾਂ, 370 ਤੇ 35A ਨੂੰ ਜਦੋਂ ਹਟਾ ਕੇ ਕਸ਼ਮੀਰ ਦੇ ਵਿੱਚ ਉਹਨਾਂ ਲੋਕਾਂ ਦੇ ਹੱਕ ਖੋਹ ਲਏ ਜਾਂਦੇ ਆ, ਸਿੱਧੇ ਰੂਪ ਦੇ ਵਿੱਚ ਰਾਜਾਂ ਦੇ ਉੱਤੇ ਬਹੁਤ ਵੱਡਾ ਵੱਡਾ ਇੱਕ ਡਾਕਾ ਸੀ ਉਹਨਾਂ ਦੇ ਹੱਕਾਂ ਦੇ ਉੱਤੇ, ਅਧਿਕਾਰਾਂ ਦੇ ਉੱਤੇ। ਤਾਂ 370 ਤੇ 35A ਨੂੰ ਹਟਾਉਣ ਦੇ ਵਿੱਚ ਬਾਦਲ ਆਪ ਜਾ ਕੇ ਦਸਤਖਤ ਕਰਦੇ ਆ ਕਿ ਹਾਂ, ਅਸੀਂ ਇਸ ਗੱਲ ਨਾਲ ਸਹਿਮਤ ਹਾਂ ਕਿ ਤੁਸੀਂ ਕਿਸੇ ਰਾਜ ਨੂੰ ਤੋੜ ਕੇ ਕੇਂਦਰੀ ਸ਼ਾਸਿਤ ਪ੍ਰਦੇਸ਼ ਬਣਾ ਦਿਓ ਤੇ ਉਹਦੇ ਹੱਕ ਹਕੂਕ ਖੋਹ ਲਓ, ਲੋਕਾਂ ਨੂੰ ਬੰਦੀ ਬਣਾ ਲਓ। ਇਹ ਸਿੱਧੇ ਰੂਪ 'ਚ ਜਿਵੇਂ ਪੰਜਾਬ ਅਨੰਦਪੁਰ ਸਾਹਿਬ ਦੇ ਮਤੇ ਦੇ ਵਿੱਚ ਆਪਣੀਆਂ ਰਾਜਾਂ ਦੇ ਵੱਧ ਅਧਿਕਾਰਾਂ ਦੀ ਗੱਲ ਕਰਦਾ ਹੈ, ਉਹ ਸਾਰੀ ਜਿੰਨੇ ਵੀ ਰਾਜਾਂ ਦੇ ਹੱਕ ਖੋਏ ਗਏ ਨੇ, ਅਧਿਕਾਰ ਖੋਏ ਗਏ ਨੇ, ਹਰ ਉਸ ਫੈਸਲੇ ਦੇ ਉੱਤੇ ਜਿਹੜੀ ਮੋਹਰ ਲਾਉਣ ਵਾਲਾ ਉਹ ਕੌਣ ਸੀ? ਉਹ ਬਾਦਲ ਲਾਣਾ ਸੀ। ਜਦੋਂ ਬਾਦਲ ਮੁੱਖ ਮੰਤਰੀ ਰਿਹਾ, ਬੀਜੇਪੀ ਦਾ ਭਾਈਵਾਲ ਰਿਹਾ, ਉਸ ਸਮੇਂ ਸਮੇਂ ਇਹਨੇ ਇਹ ਦਸਤਖਤ ਕਰਕੇ ਹੱਕ 'ਚ ਉਹਨਾਂ ਦੇ ਭੁਗਤਦਾ ਰਿਹਾ। ਜਿਹੜਾ ਕਹਿੰਦਾ ਕਿ ਅੱਜ ਜਿਹੜੇ ਕਹਿੰਦੇ ਆ ਕਿ ਅਸੀਂ ਪੰਜਾਬ ਦਰਦੀ ਹਾਂ, ਸਾਡੇ SYL ਸਾਡੇ ਹਿੱਕਾਂ ਤੇ ਬਣੂਗੀ, ਅਸੀਂ ਪੰਜਾਬ ਦਾ ਇੱਕ ਬੂੰਦ ਪਾਣੀ ਨਹੀਂ ਜਾਣ ਦੇਵਾਂਗੇ, ਅਸੀਂ ਪੰਜਾਬ ਦੇ ਹੱਕਾਂ ਲਈ ਲੜਾਂਗੇ। ਅੱਗੇ ਆ ਜਾਓ। ਇਹਨਾਂ ਦੇ ਰਾਜ 'ਚ ਕਿੰਨੇ ਮੁੰਡਿਆਂ, ਕਿੰਨੇ ਨੌਜਵਾਨਾਂ ਦੇ UAPA ਲੱਗਿਆ, ਇਹ ਸਾਰਿਆਂ ਨੂੰ ਪਤਾ ਹੈ। ਅੱਛਾ, ਅੱਗੇ ਆ ਜਾਓ ਕਿ ਇਹ ਤਾਂ ਜੱਗ ਜ਼ਾਹਰ ਗੱਲਾਂ ਨੇ। ਅੱਜ ਹੁਣ ਵਿਚਾਰੇ ਆਪਾਂ ਦੇਖ ਹੀ ਰਹੇ ਹਾਂ ਵੀ ਅਕਾਲ ਤਖਤ ਸਾਹਿਬ ਤੋਂ ਮਾਫੀਆਂ ਕਿਹਨੇ ਮੰਗਾਈਆਂ, ਕਿਵੇਂ ਚੰਡੀਗੜ੍ਹ ਬਾਦਲ ਬੁਲਾ ਕੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨਾਂ ਨੂੰ ਕਿਵੇਂ ਹੁਕਮਨਾਮੇ ਜਾਰੀ ਕਰਾ ਦਿੰਦੇ ਸੀ ਕਿਸੇ ਦੇ ਖਿਲਾਫ, ਕਿਸੇ ਦੇ ਹੱਕ 'ਚ, ਕਿਵੇਂ ਮਾਫੀਆਂ ਦਵਾ ਦਿੰਦੇ ਸੀ। ਇਹ ਸਾਰੀਆਂ ਲੁਕੀਆਂ ਛਿਪੀਆਂ ਗੱਲਾਂ ਨਹੀਂ ਹੈ, ਇਹ ਤਾਂ ਸਾਰੇ ਆਪਾਂ ਚੰਗੀ ਤਰ੍ਹਾਂ ਜਾਣਦੇ ਹਾਂ, ਪਰ ਆਪਾਂ ਨੂੰ ਬਿਮਾਰੀ ਹੈ ਭੁੱਲਣ ਦੀ, ਭੁੱਲ ਬਹੁਤ ਛੇਤੀ ਜਾਂਦੇ ਆ। ਅੱਜ ਫੇਰ ਆਪਾਂ ਕਹਿੰਦੇ ਆ ਕਿ ਬਾਦਲ ਚੰਗੇ, ਇਸ ਕਰਕੇ ਮੈਨੂੰ ਬਾਰ-ਬਾਰ ਲੋਕਾਂ ਦੇ ਰੂਬਰੂ ਹੋਣਾ ਪੈਂਦਾ ਦੱਸਣ ਦੇ ਲਈ ਕਿ ਭੁੱਲੋ ਨਾ। ਇਹਨਾਂ ਦੀਆਂ ਗਦਾਰੀਆਂ ਤਾਂ ਕਿਸੇ ਜਹਾਨ ਵੀ ਮਾਫ ਕਰਨ ਵਾਲੀਆਂ ਨਹੀਂ, ਦੋ ਜਹਾਨੀ ਮਾਫ ਕਰਨ ਵਾਲੀਆਂ ਗਦਾਰੀਆਂ ਨਹੀਂ, ਇਹਨਾਂ ਨੇ ਮਾਫ ਨਹੀਂ ਕੀਤੀਆਂ ਜਾ ਸਕਦੀਆਂ, ਮਾਫੀ ਨਹੀਂ ਦਿੱਤੀ ਜਾ ਸਕਦੀ ਜਿਹੜੀਆਂ ਗਦਾਰੀਆਂ ਇਹਨਾਂ ਨੇ ਕੌਮ ਦੇ ਨਾਲ ਤੇ ਲੋਕਾਂ ਦੇ ਨਾਲ ਕੀਤੀਆਂ ਨੇ। ਅੱਗੇ ਆ ਜਾਓ ਜੀ। ਆਪਾਂ ਹੁਣ ਇਹ ਕਹਿੰਦੇ ਬੰਦੀ ਸਿੰਘ ਛੱਡੋ, ਹੁਣ ਇਹ ਉਹੀ ਨੇ ਜਿਹੜੇ ਕਹਿੰਦੇ ਸੀਗੇ ਜੇ ਪ੍ਰੋਫੈਸਰ ਦਵਿੰਦਰਪਾਲ ਭੁੱਲਰ, ਇਹਨਾਂ ਨੇ ਹਲਫਨਾਮੇ ਦਿੱਤੇ ਆ, ਚਿੱਠੀਆਂ ਲਿਖੀਆਂ ਨੇ ਕੇਂਦਰ ਨੂੰ, ਇਹ ਪਈਆਂ ਨੇ ਰਿਕਾਰਡ 'ਚ, ਇਹ ਝੂਠ ਨਹੀਂ ਗੱਲ ਕੋਈ, ਇੱਧਰਲੀ ਉੱਧਰਲੀ ਗੱਲ ਨਹੀਂ ਵੀ ਹਵਾ 'ਚ ਗੱਲ ਕਰੀ ਜਾਂਦੇ ਆ। ਇਹਨਾਂ ਨੇ ਹਲਫਨਾਮੇ ਦਾਇਰ ਕੀਤੇ ਆ ਪ੍ਰੋਫੈਸਰ ਭੁੱਲਰ ਵਰਗੇ, ਜਦੋਂ ਵੀ ਜੇ ਪ੍ਰੋਫੈਸਰ ਭੁੱਲਰ ਵਰਗੇ ਪੰਜਾਬ ਲਿਆਂਦੇ ਗਏ, ਬੜਾ ਖਤਰਨਾਕ ਅੱਤਵਾਦੀ ਆ, ਇਹਦੇ ਨਾਲ ਪੰਜਾਬ ਦਾ ਮਾਹੌਲ ਖਰਾਬ ਹੋ ਜੂ। ਜਿਹੜੇ ਅੱਜ ਰੌਲਾ ਪਾ ਰਹੇ ਆ, ਢੰਡੋਰਾ ਪਿੱਟ ਰਹੇ ਆ ਕਿ ਬੰਦੀ ਸਿੰਘ ਰਿਹਾ ਕਰੋ, ਬੰਦੀ ਸਿੰਘ ਰਿਹਾ ਕਰੋ, ਇਹ ਕਹਿੰਦੇ ਰਹੇ ਕਾਤਲ ਹੈ, ਇਹਨਾਂ ਨੇ ਕਾਤਲ ਤੱਕ ਕਿਹਾ ਉਹਨਾਂ ਲੋਕਾਂ ਨੂੰ, ਅੱਜ ਇਹਨਾਂ ਨੂੰ ਬੰਦੀ ਸਿੰਘ ਚੇਤੇ ਆ ਗਏ। ਅੱਛਾ, ਅੱਗੇ ਆ ਜਾਓ ਜੀ। ਆਪਾਂ ਹੁਣ ਹੋਰ ਮੈਂ ਤੁਹਾਨੂੰ ਇੱਕ ਵੀਡੀਓ ਦਿਖਾਉਣਾ।
ਜੋ ਕੀਤੀਆਂ ਨੇ ਇਹਨਾਂ ਨਾਲ। ਆ ਕਹਿੰਦਾ ਸੀ ਨਾ ਕਿ ਵਿਹਲੜ ਨੇ ਜੀ, ਧਰਨਿਆਂ ਤੇ ਬਹਿ ਜਾਂਦੇ ਆ ਕੇ, ਜਿਨ੍ਹਾਂ ਨੂੰ ਕੋਈ ਘਰੇ ਕੰਮ ਨਹੀਂ। ਆਈ ਸੁਖਬੀਰ ਕਹਿੰਦਾ ਹੁੰਦਾ ਸੀ ਕਿ ਜਿਨ੍ਹਾਂ ਨੂੰ ਕੋਈ ਘਰੇ ਕੰਮ ਨਹੀਂ, ਇਹ ਵਿਹਲੜ ਲੋਕ ਨੇ, ਇਹ ਧਰਨਿਆਂ ਤੇ ਆ ਜਾਂਦੇ ਆ। ਤੇ ਇਹੀ ਉਹ ਜੁੰਡਲੀ ਹੈ। ਆ ਤਿੰਨੇ ਸਹੁਰਾ ਵੀ, ਘਰ ਵਾਲੀ ਵੀ, ਪੁੱਤ ਵੀ, ਸਾਰੇ ਬੋਲੀ ਜਾਂਦੇ ਆ ਨਾ, ਤਿੰਨੇ ਬੈਠੇ ਆ ਪਰਿਵਾਰ ਦੇ ਮੈਂਬਰ। ਇਹ ਉਹੀ ਕਾਲੇ ਕਾਨੂੰਨ ਜਿਹੜੇ 700-750 ਬੰਦਾ ਮਰਵਾ ਕੇ ਸਾਲ ਭਰ 12-13 ਮਹੀਨੇ ਬਹਿ ਕੇ ਪੰਜਾਬ ਹਰਿਆਣਾ ਦੇ ਬਾਕੀ ਸੂਬੇ ਰਲ ਕੇ ਨਾਲ ਜਿਹੜੇ ਕਾਲੇ ਕਾਨੂੰਨ ਰੱਦ ਕਰਾ ਕੇ ਉਹਨਾਂ ਦੇ ਹੱਕ 'ਚ ਬੋਲੇ ਸੀ। ਇਹ ਯਾਦ ਹੈ ਕਿ ਭੁੱਲ ਭੁਲਾ ਗਏ? ਜਾਣੀ ਕਿੰਨੀਆਂ ਕੁ ਤੁਹਾਨੂੰ ਗੱਲਾਂ ਯਾਰ ਗਿਣਾ ਦਈਏ ਇਹਨਾਂ ਦੀਆਂ, ਕਿਵੇਂ ਇਹਨਾਂ ਨੇ ਢਾਬਿਆਂ ਤੇ ਕਬਜ਼ੇ ਕੀਤੇ, ਕਿਵੇਂ ਹੋਟਲਾਂ ਤੇ ਕਬਜ਼ੇ ਕੀਤੇ, ਕਿਵੇਂ ਇਹਨਾਂ ਨੇ ਟਰਾਂਸਪੋਰਟਾਂ ਤੇ ਕਬਜ਼ੇ ਕੀਤੇ, ਬੱਸਾਂ ਜਿਹੜੀਆਂ ਇਹਨਾਂ ਨੇ ਪਰਮਿਟ ਖੋਹੇ ਲੋਕਾਂ ਤੋਂ, ਗਰੀਬਾਂ ਤੋਂ, ਇੱਕ ਬੱਸ ਅੱਗੇ ਪਾ ਲਈ, ਇੱਕ ਮੂਹਰੇ ਪਾ ਲਈ, ਇੱਕ ਮਗਰ ਪਾ ਲਈ, ਉਹ ਖਾਲੀ ਖੜਕਦੀ ਗਈ, ਆ ਕੇ ਇਹਨਾਂ ਨੂੰ ਵੇਚ ਗਿਆ। ਐ ਬੱਸਾਂ ਨਾਲ ਬਹੁਤ ਨਾਲ ਹੋਇਆ ਇੱਥੇ। ਸੁਰਮਖ ਬੱਸ ਚੱਲਦੀ ਹੁੰਦੀ ਸਾਡੇ ਇੱਥੇ ਬਠਿੰਡਿਓਂ ਲੁਧਿਆਣਾ, ਕੱਲੀ ਬੱਸ ਵਾਲਾ ਬੰਦਾ ਅੜ ਗਿਆ ਸੀ ਉਹਨਾਂ ਦੇ ਅੱਗੇ, ਇਹਨਾਂ ਨੇ ਐ ਖੋਹੀ ਬੱਸ, ਉਹ ਇੱਕ ਉਹਦੇ ਮੂਹਰੇ ਪਾਤਾ ਟਾਈਮ, ਇੱਕ ਉਹਦੇ ਮਗਰ ਪਾਤਾ, 5 ਮਿੰਟ ਮੂਹਰੇ ਤੇ 5 ਮਿੰਟ ਮਗਰ। ਉਹਨੂੰ ਸਵਾਰੀ ਨਾ ਮਿਲੀ, ਉਹ ਵਿਚਾਰੇ ਕੋਲ ਤੇਲ ਵੀ ਨਾ ਪੂਰਾ ਹੋਇਆ, ਆ ਕੇ ਬੱਸ ਵੇਚ ਗਿਆ। ਐ ਖੋਹੀਆਂ ਇਹਨਾਂ ਨੇ ਲੋਕਾਂ ਨੂੰ, ਕਿਵੇਂ ਜਲੀਲ ਕੀਤਾ, ਕਿਵੇਂ ਝੂਠੇ ਮੁਕੱਦਮੇ ਲੋਕਾਂ ਦੇ ਦਰਜ ਕਰਾਏ। ਅਨੇਕਾਂ ਹੀ ਉਦਾਹਰਨਾਂ ਨੇ ਹਰ ਹਲਕੇ ਦੀਆਂ ਇਹਨਾਂ ਲੀਡਰਾਂ ਦੁਆਰਾ, ਕਿਵੇਂ ਕਿਸੇ ਨੂੰ ਸਰੋਪਾ ਦੇਣ ਵੀ ਆ ਜਾ, ਜਾਂ ਸਰੋਪਾ ਲੈ ਲਾ ਤੇ ਨਹੀਂ ਪਰਚਾ ਤਿਆਰ ਪਿਆ, ਕਿਵੇਂ ਲੋਕਾਂ ਦੀਆਂ ਰਾਤਾਂ ਹਵਾਲਾਤਾਂ 'ਚ ਕਟਾਈਆਂ ਕਹਿ ਕੇ ਥਾਣੇਦਾਰਾਂ ਨੂੰ, ਕਿਵੇਂ ਉੱਥੇ ਜਲੀਲ ਕਰਾਇਆ। ਤੁਹਾਡੇ ਯਾਦ ਹੋਣਾ ਇੱਥੇ ਇੱਕ ਮਲੂਕੇ ਦਾ ਬਦਮਾਸ਼ ਹੁੰਦਾ ਸੀਗਾ ਇੱਥੇ ਛੱਡਿਆ ਹੋਇਆ ਮਹਾਰਾਜ ਦਾ, ਇੱਕ ਧਰਮ ਸਿੰਘ ਖਾਲਸਾ ਸਾਡੇ ਇੱਥੇ ਮਹਾਰਾਜ ਆਪਣੇ ਭਾਈ ਰੂਪੇ ਦਾ ਕਾਂਗਰਸੀ ਬੰਦਾ ਸੀ ਉਹ, ਉਹਨੂੰ ਫੂਲ ਥਾਣੇ ਦੇ ਵਿੱਚ ਅਲਫ ਨੰਗਾ ਕਰਕੇ, ਸਿਰਫ ਇਸ ਕਰਕੇ ਕਿ ਉਹ ਵਿਰੋਧੀ ਧਿਰ ਦਾ ਬੰਦਾ ਸੀ, ਅਲਫ ਨੰਗਾ ਕਰਕੇ ਉਹਦੀ ਵੀਡੀਓ ਬਣਾਈ ਸੀ ਤੇ ਉਹ ਤੋਂ ਉਹ ਸ਼ਬਦ ਕਹਾਏ ਸੀ ਜਿਹੜੇ ਮੈਂ ਤੁਹਾਨੂੰ ਬੋਲ ਕੇ ਨਹੀਂ ਦੱਸ ਸਕਦਾ। ਕੋਡਾ ਹੋਏ, ਐ ਹੋਏ, ਐ ਉਹ ਪਤਾ ਨਹੀਂ ਕੀ ਕੁਛ ਬੁਲਾਇਆ, ਉਹ ਵੀਡੀਓ ਹਲੇ ਵੀ ਪਈ ਹੋਣੀ ਹੈ। ਇਹ ਕੁਛ ਕਰਦੇ ਰਹੇ ਨੇ ਥਾਣਿਆਂ ਦੇ ਅੰਦਰ, ਇਹ ਸੀਆਈਏ ਸਟਾਫਾਂ ਦੇ ਵਿੱਚ, ਹਵਾਲਾਤਾਂ ਦੇ ਵਿੱਚ। ਕਿੰਨੇ ਗੁਨਾਹ ਨੇ ਇਹਨਾਂ ਦੇ, ਕਿੰਨੇ ਕੁ ਇਹਨਾਂ ਦੇ ਦੋਸ਼ ਨੇ, ਜਿਹੜੇ ਮੈਨੂੰ ਲੱਗਦਾ ਕਿ ਜੇ ਮੈਂ ਗਿਣਾਉਣ ਬੈਠਾ ਨਾ ਤਾਂ ਆਪਾਂ ਨੂੰ ਸਾਰੀ ਰਾਤ ਲੰਘ ਜਾਣੀ ਆ। ਸੋ ਇੱਕ ਗੁਨਾਹ ਨਹੀਂ ਜਿਹੜਾ ਇਹ ਮਾਫੀ ਜਿਹੜੀਆਂ ਮਾਫੀਆਂ ਮੰਗਦੇ ਫਿਰਦੇ ਆ। ਇਹਦਾ ਕਹਿੰਦਾ ਦੁਬਾਰੇ ਸਮਾਂ ਦਿਓ, ਆਉਣ ਦਿਓ ਸਾਨੂੰ, ਅਸੀਂ ਦੁਬਾਰਾ ਫੇਰ ਰੰਗ ਦਿਖਾਵਾਂਗੇ, ਤੁਹਾਨੂੰ ਹੱਥ ਦਿਖਾਵਾਂਗੇ। ਇਹ ਖੂਨ 'ਚ ਹੁੰਦੀਆਂ ਨੇ। ਜੋ ਬਾਦਲ ਨੇ ਕੀਤਾ ਉਹ ਇਹਨਾਂ ਦਾ ਲਾਣਾ ਕਰੂਗਾ ਹੀ ਕਰੂਗਾ, ਭੁੱਲ ਜਾਓ। ਹਾਂ, ਮੈਨੂੰ ਗਾਲਾਂ ਕੱਢਣ ਨਾਲ ਕੋਈ ਫਰਕ ਨਹੀਂ ਪੈਂਦਾ, ਜਾਂ ਮੇਰੀਆਂ ਗੱਲਾਂ ਦਾ ਜਵਾਬ ਦੇ ਦਿਓ। ਗਲਤ ਕਿੱਥੇ ਆ, ਤਰਕ ਨਾਲ ਦਲੀਲ ਨਾਲ ਦੱਸਿਓ ਵੀ ਕਿੱਥੇ ਕਿੱਥੇ 70 ਤੋਂ ਲੈ ਕੇ ਜਦੋਂ ਪਹਿਲੀ ਵਾਰੀ ਮੁੱਖ ਮੰਤਰੀ ਬਣਦਾ ਬਾਦਲ, ਉਦੋਂ ਬਾਅਦ ਉਸ ਦਿਨ ਤੋਂ ਲੈ ਕੇ ਤੇ 2017 ਤੱਕ ਕੀ ਕੀ ਕੀਤਾ ਬਾਦਲਾਂ ਨੇ, ਕੱਲਾ ਕੱਲਾ ਨੰਗਾ ਕਰਾਂਗੇ। ਦੱਸੋ ਕਿੱਥੇ ਕਿੱਥੇ ਪਰਦਾ ਪਾਓਗੇ।
ਸੋ ਪੰਜਾਬੀਓ, ਬਹੁਤ ਕੁਝ ਮੈਂ ਅੱਜ ਲਿਖਿਆ ਸੀ, ਫਿਲਹਾਲ ਇੰਨਾ ਹੀ। ਕੋਈ ਗੱਲ ਨਹੀਂ, ਆਉਣ ਦੇ ਦੁਬਾਰੇ ਇਹਨਾਂ ਨੇ ਡਰਾਮੇ ਹਲੇ ਕਰਨੇ ਆ ਸ਼ੁਰੂ, ਇਹ ਹੋਣਗੇ ਹੁਣ, ਰੋਣਗੇ ਬਥੇਰੇ, ਫੱਫੇ ਕੁੱਟਣਗੇ ਬਥੇਰੇ, ਲੋਕਾਂ 'ਚ ਆ ਕੇ ਚੀਕਾਂ ਮਾਰਨਗੇ, ਪੈਰਾਂ 'ਚ ਚੁੰਨੀ ਵੀ ਸਿੱਟੂਗੀ ਬੀਬਾ ਹਰਸਿਮਰਤ ਆ ਕੇ ਤੁਹਾਡੇ। ਬਠਿੰਡਾ ਹਲਕੇ ਸ਼ੁਰੂ ਹੋਈ ਵੀ ਆ ਹੁਣ, ਬਥੇਰੀਆਂ ਚੁੰਨੀਆਂ ਵਟਾਈਆਂ ਸੀ ਬੀਬੀਆਂ ਦੇ ਨਾਲ ਉਦੋਂ, ਬੜੇ ਡਰਾਮੇ ਰਚੇ ਸੀ, ਨੰਨੀ ਸ਼ਾਮ ਵੀ ਚਲਾਇਆ ਸੀ ਇੱਕ ਮੁਹਿੰਮ ਜੀ ਇਹਨਾਂ ਨੇ, ਬਹੁਤ ਕੁਝ ਕਰਨਗੇ। ਪਰ ਮੈਂ ਤੁਹਾਨੂੰ ਇੱਕੋ ਹੀ ਗੱਲ ਕਹਿ ਦਿੰਦਾ, ਜੇ ਦਮ ਹੈ ਨਾ ਤਾਂ ਇਹ ਜਿਹੜੀ ਇਸ ਤਰ੍ਹਾਂ ਦੀ ਕੋਈ ਡਿਬੇਟ ਆ, ਤੁਸੀਂ ਉੱਥੇ ਤਾਂ ਗਏ ਨਹੀਂ ਭਗਵੰਤ ਕੋਲੇ, ਤਾਂ ਲੋਕਾਂ 'ਚ ਹੀ ਆ ਜਾਇਓ ਕਦੇ, ਆਪਾਂ ਇਕੱਠ ਰੱਖ ਲਾਂਗੇ ਲੋਕਾਂ ਦਾ, ਉੱਥੇ ਆ ਕੇ ਜਵਾਬ ਦੇ ਦਿਓ, ਲੋਕ ਸਵਾਲ ਕਰ ਲੈਣਗੇ, ਲੋਕ ਸਵਾਲ ਪੁੱਛ ਲੈਣਗੇ ਜੇ ਹੈ ਹਿੰਮਤ ਤਾਂ। ਸੋ ਇੱਕ ਨਹੀਂ ਹਜ਼ਾਰਾਂ ਹਜ਼ਾਰਾਂ ਤੁਹਾਡੇ ਗੁਨਾਹ ਨੇ, ਹਜ਼ਾਰਾਂ ਪਾਪ ਕੀਤੇ ਤੁਸੀਂ ਪੰਜਾਬ ਦੇ ਨਾਲ ਯਾਰ, ਐਡੇ ਵੱਡੇ ਪਾਪ, ਐਡਾ ਵੱਡਾ ਜ਼ੁਲਮ ਜਿਹੜਾ ਤੁਸੀਂ ਪੰਜਾਬ ਦੇ ਉੱਤੇ ਕੀਤਾ, ਤੁਸੀਂ ਉਹਨਾਂ ਦੀਆਂ ਮਾਫੀਆਂ ਮੰਗਦੇ ਹੋ। ਦੱਸੋ ਕਿਹੜੇ ਕਿਹੜੇ ਗੁਨਾਹ ਦੀ, ਕਿਹੜੀ ਕਿਹੜੀ ਗਦਾਰੀ ਦੀ ਮਾਫੀ ਮੰਗੋਗੇ? ਤਾਂ ਪੰਜਾਬ ਦੇ ਲੋਕੋ, ਤੁਹਾਨੂੰ ਅਪੀਲ ਹੈ, ਸਮਝੋ ਇਹਨਾਂ ਦੀ ਕਹਾਣੀ ਨੂੰ। ਇਹ ਸਿਰਫ ਤੇ ਸਿਰਫ ਆਹ ਜਿਹੜਾ ਡਰਾਮਾ ਹੋ ਰਿਹਾ, ਇਹ ਸੱਤਾ ਤੇ ਕਾਬਜ ਹੋਣ ਲਈ ਹੋ ਰਿਹਾ, ਨਾ ਕਿ ਕੋਈ ਪੰਜਾਬ ਦਾ ਦਰਦ ਹੈ ਉਹਨਾਂ ਨੂੰ ਦੁਬਾਰੇ ਉੱਠ ਖੜਿਆ ਵੀ ਪਤਾ ਨਹੀਂ ਦੁਬਾਰੇ ਕਿਵੇਂ ਪੰਜਾਬ ਦਾ ਦਰਦ ਉੱਠ ਖੜਿਆ। ਗਲਤੀ ਕੀ ਹੁੰਦੀ ਹੈ? ਗਲਤੀ ਇਹ ਹੁੰਦੀ ਹੈ ਵੀ ਮੰਨ ਲਓ ਕਿ ਮੈਂ ਮੋਟਰਸਾਈਕਲ ਤੇ ਜਾ ਰਿਹਾ, ਮੈਂ ਗੱਡੀ ਤੇ ਜਾ ਰਿਹਾ, ਮੈਂ ਕਦੇ ਹੋਰ ਸਾਧਨ ਤੇ ਜਾ ਰਿਹਾ, ਜਾਂ ਅਣਜਾਣੇ ਦੇ ਵਿੱਚ ਮੈਥੋਂ ਉਹਦੇ ਕੋਈ ਬੰਦੇ ਤੇ ਚੜ੍ਹ ਗਿਆ ਤੇ ਮੈਥੋਂ ਬੰਦਾ ਮਰ ਗਿਆ, ਇਹ ਗਲਤੀ ਹੈ। ਜੇ ਮੈਂ ਜਾਣਬੁੱਝ ਕੇ ਸੋਚੂੰਗਾ ਵੀ ਉਹ ਬੰਦਾ ਜਾਂਦਾ ਤੇ ਮੈਂ ਇਹਦੇ ਉੱਤੇ ਗੱਡੀ ਚੜ੍ਹਾ ਕੇ ਇਹਨੂੰ ਮਾਰਨਾ, ਉਹ ਗਲਤੀ ਨਹੀਂ ਨਾ, ਉਹ ਗੁਨਾਹ ਹੈ, ਉਹ ਧੋਖਾ ਹੈ। ਇਹ ਹੋਇਆ ਪੰਜਾਬ ਦੇ ਨਾਲ, ਕੌਮ ਦੇ ਨਾਲ, ਲੋਕਾਂ ਦੇ ਨਾਲ। ਬਹੁਤ ਲੰਮੀ ਲਿਸਟ ਹੈ, ਲੰਮੀ ਸੂਚੀ ਹੈ, ਯਾਰੀ ਕਰਾਂਗੇ ਕਦੇ ਸਾਰੀ ਕੱਲੀ ਕੱਲੀ ਕਰਕੇ। ਵੈਸੇ ਤੁਸੀਂ ਜਾਓ ਤੇ ਜਾਣਦੇ ਵੀ ਆ, ਪਰ ਸਮੇਂ ਸਮੇਂ ਤੇ ਮੈਂ ਕਹਿੰਦਾ ਲੋਕਾਂ ਨੂੰ ਮਾੜਾ ਜਿਹਾ ਟਣਕਾਉਂਦੇ ਰਹਿਣਾ ਚਾਹੀਦਾ ਤਾਂ ਕਿ ਲੋਕਾਂ ਦੇ ਚੇਤਿਆਂ 'ਚ ਵਸਿਆ ਰਹੇ ਇਹਨਾਂ ਦੀਆਂ ਗੱਲਾਂ ਬਾਤਾਂ। ਭੁੱਲ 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 ਬਹੁਤ ਛੇਤੀ ਜਾਂਦੇ ਇਸ ਤੋਂ। ਅਜੇ ਇੰਨਾ ਕੁਛ ਹੈ, ਇੱਕ ਤੋਂ ਦੁਖੀ ਹੋਏ ਦੂਜੇ ਨਾਲ, ਦੂਜੇ ਦੁਖੀ ਹੋਏ ਤੀਜੇ ਨਾਲ, ਤੀਜੇ ਦੁਖੀ ਹੋਏ ਫਿਰ ਪਹਿਲੇ ਨਾਲ, ਫਿਰ ਦੂਜੇ ਨਾਲ, ਫਿਰ ਤੀਜੇ ਨਾਲ, ਅਸੀਂ ਐਂ ਗੇੜਾ ਜਿਹਾ ਖਾਂਦੇ ਹਾਂ। ਸੋ ਸੱਜਣੋ, ਇਹਨਾਂ ਦੇ ਜਿੰਨੇ ਵੀ ਚੇਲੇ ਚਪਾਟੇ ਆ ਉਹਨਾਂ ਨੂੰ ਵੀ ਕਹਿਣਾ ਚਾਹੁੰਦਾ, ਹਿੰਮਤ ਆ ਤਾਂ ਸਾਰੀਆਂ ਗੱਲਾਂ ਦਾ ਜਵਾਬ ਦੇ ਦਿਓ ਜੋ ਮੈਂ ਦੱਸ ਰਿਹਾ, ਜੋ ਰਿਕਾਰਡ 'ਚ ਪਈਆਂ ਨੇ, ਦੱਸ ਦਿਓ ਸਾਰਾ ਕਿਤੇ ਆ ਕੇ ਵੀ ਹਾਂ ਆਹ ਆਹ ਬਾਦਲਾਂ ਨੇ ਕੀਤੀਆਂ, ਜਾਂ ਸੁਖਬੀਰ ਸਿੰਘ ਕਦੇ ਆ ਕੇ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਕੇ ਦੱਸ ਦੇ ਕਿ ਆਹ ਮੇਰੇ ਪਿਓ ਨੇ ਕੀਤੀਆਂ ਤੇ ਆਹ ਮੈਂ ਕੀਤੀਆਂ। ਉਦੋਂ ਬਾਅਦ ਲੋਕ ਫੈਸਲਾ ਕਰ ਲੈਣਗੇ ਕਿ ਮਾਫੀ ਦੇਣੀ ਹੈ ਕਿ ਨਹੀਂ ਦੇਣੀ। ਇੱਕ ਵਾਰੀ ਸਪਸ਼ਟਤਾ ਕਰੋ ਨਾ ਕਿ 70 ਤੋਂ ਲੈ ਕੇ ਮੇਰੇ ਪਿਓ ਨੇ ਆਹ ਗਲਤੀਆਂ ਕੀਤੀਆਂ, ਉਦੋਂ ਬਾਅਦ ਫਿਰ ਮੈਂ ਆਹ ਕੀਤੀਆਂ, ਮੇਰੇ ਦੂਜੇ ਪਰਿਵਾਰ ਦੇ ਲਾਣੇ ਨੇ ਆਹ ਕੀਤੀਆਂ।